ਅਸੀਂ ਅੱਜ ਜਿਹੜਾ ਸਾਡਾ ਮੈਡੀਕਲ ਰਿਲੀਫ ਕੈਂਪ ਚੱਲ ਰਿਹਾ, ਉਹਦੇ ਵਾਸਤੇ ਮੈਂ ਜਿਹੜਾ ਸੀਗਾ ਅੱਜ ਗੱਟੀ ਰਾਜੂ ਕੇ ਆਇਆ ਜੀ। ਇਹ ਬਾਰਡਰ ਤੋਂ ਸਿਰਫ 1.5 ਕਿਲੋਮੀਟਰ ਹੈ ਜੀ, ਪਰ ਫਿਰੋਜ਼ਪੁਰ ਤੋਂ 10 ਕਿਲੋਮੀਟਰ ਹੈ। ਤੁਸੀਂ ਦੇਖ ਰਹੇ ਹੋ ਕਿ ਇੱਧਰ ਸਾਡੇ ਜਿਹੜੇ ਜਨਰਲ ਮੈਡੀਕਲ ਅਫਸਰ ਹੈ, ਸਾਰੇ ਹਰ ਤਰ੍ਹਾਂ ਦੀ ਦਵਾਈ ਜਿਹੜੀ ਮਰੀਜ਼ਾਂ ਨੂੰ, ਔਰ ਤਕਰੀਬਨ ਤਕਰੀਬਨ 300 ਤੋਂ ਵੱਧ ਮਰੀਜ਼ ਜਿਹੜੇ ਦਵਾਈ ਲੈ ਚੁੱਕੇ ਆ। ਅੱਜ ਅਸੀਂ ਉਚੇਚੇ ਤੌਰ ਦੇ ਉੱਤੇ ਜਿਹੜਾ ਹੈਗਾ ਇਹ ਸਪੈਸ਼ਲਿਸਟ ਕੈਂਪ ਦੇ ਵਿੱਚ ਸਾਡੇ ਸਾਈਕੈਟ੍ਰਿਸਟ ਹੈ ਜੀ, ਗਵਰਨਮੈਂਟ ਮੈਡੀਕਲ ਕਾਲਜ ਜਿਹੜਾ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਤੋਂ, ਔਰ ਸਰਜੀਕਲ ਸਪੈਸ਼ਲਿਸਟ, ਇਹਨਾਂ ਦੇ ਸਕਿਨ ਸਪੈਸ਼ਲਿਸਟ, ਪੀਡੀਆਟ੍ਰੀਸ਼ੀਅਨ ਦੇ, ਬੱਚਿਆਂ ਦੇ ਔਰ ਔਰਤਾਂ ਦੇ ਸਾਰੇ ਸਪੈਸ਼ਲਿਸਟ ਆਏ ਆ। ਸੋ ਲੋਕਾਂ ਨੂੰ ਜਨਰਲ ਮੈਡੀਕਲ ਸਰਵਿਸਿਜ਼ ਦੇ ਨਾਲ ਨਾਲ ਸਪੈਸ਼ਲਿਸਟ ਸਰਵਿਸਿਜ਼ ਵੀ ਮਿਲ ਰਹੀਆਂ। ਪਿੰਡ ਦੇ ਸਰਪੰਚ ਵੀ ਆ, ਸਾਡੇ ਐਮਐਲਏ ਵੀ ਆ ਲੋਕਲ ਭੁੱਲਰ ਸਾਹਿਬ। ਇਹਨਾਂ ਨੂੰ ਅਜੇ ਤੱਕ ਬੋਤਲਾਂ ਦਾ ਪਾਣੀ ਜਿਹੜਾ ਪੀਣ ਲਈ ਸਪਲਾਈ ਕਰ ਰਹੇ ਆ। ਇਹਨਾਂ ਨੇ ਸਾਰਾ ਇਹਨਾਂ ਦੇ ਪਿੰਡ ਦੇ ਪਾਣੀ ਦੀ ਟੈਸਟਿੰਗ ਵੀ ਕਰ ਰਹੇ ਆ। ਬਿਲਕੁਲ ਜਦੋਂ ਪਾਣੀ ਠੀਕ ਹੋਏਗਾ ਤਾਂ ਇਹਨਾਂ ਨੂੰ ਪਿੰਡ ਦਾ ਪਾਣੀ ਅਲਾਉ ਕਰਾਂਗੇ, ਕਿਉਂਕਿ ਇਸ ਪਿੰਡ ਵਿੱਚ ਪਾਣੀ 'ਚ ਡੁੱਬ ਗਿਆ ਸੀ ਐਕਚੁਅਲੀ, ਘਰਾਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀਗਾ ਤੇ ਸਾਰਾ ਇੱਕ ਇੱਕ ਬਣਿਆ ਹੋਇਆ ਸੀ, ਇਹ ਸਾਰਾ ਇੱਕੋ ਸਤਲੁਜ ਦਾ ਪਾਰਟ ਹੀ ਬਣ ਗਿਆ ਸੀ। ਤੇ ਲੋਕਾਂ ਦਾ ਨੁਕਸਾਨ ਬਹੁਤ ਹੋਇਆ, ਫਸਲਾਂ ਦਾ ਤਾਂ ਬਚਿਆ ਕੁਛ ਨਹੀਂ, ਖੇਤਾਂ ਦੇ ਵਿੱਚ ਵੀ ਰੇਤ ਭਰੀ ਹੋਈ ਆ। ਉਹਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ ਹੈਗਾ, ਉਹਦੇ ਵਿੱਚ ਅਸੀਂ ਇਹਨਾਂ ਦਾ ਖੇਤ ਚੋਂ ਚਾਹੇ ਸਿਲਟ ਕੱਢਣੀ ਆ, ਰੇਤ ਕੱਢਣੀ ਆ ਔਰ ਉਹਨਾਂ ਦੀ ਜ਼ਮੀਨ ਤਿਆਰ ਕਰਨੀ ਅਗਲੀ ਫਸਲ ਲਈ, ਉਹਨੂੰ ਤਿਆਰ ਕਰਕੇ ਉੱਥੇ ਫਸਲ ਬਿਜਵਾਣੀ ਆ, ਉਹਦੇ ਲਈ ਬੀਜ, ਖਾਦ, ਸਾਰਾ ਕੁਝ ਮਾਨ ਸਰਕਾਰ ਬੰਦੋਬਸਤ ਉਹਦਾ ਕਰ ਰਹੀ ਆ। ਘਰਾਂ ਨੂੰ ਠੀਕ ਕਰਨ ਤੋਂ ਲੈ ਕੇ ਨਵੇਂ ਬਣਾਉਣ ਤੱਕ ਜੇ ਲੋੜ ਪੈਂਦੀ ਹੈ ਤਾਂ ਬਣਾ ਕੇ ਉਹ ਘਰ ਦਾ ਸਾਜ਼ੋ ਸਮਾਨ ਔਰ ਅਗਲੀ ਫਸਲ ਦੇ ਆਉਣ ਤੱਕ ਰਾਸ਼ਨ ਪਾਣੀ ਦਾ ਸਾਰਾ ਬੰਦੋਬਸਤ ਕਰ ਰਹੇ ਆ। ਔਰ ਇਹਨਾਂ ਦੇ ਮਵੇਸ਼ੀਆਂ ਦਾ, ਜ਼ਮੀਨ ਦਾ ਔਰ ਜਿਹੜੇ ਫਸਲ ਦਾ ਜਿਹੜਾ ਇਹਨਾਂ ਦਾ ਕੰਸਰਨ ਸੀਗਾ, ਉਹ ਮੁੱਖ ਮੰਤਰੀ ਸਾਹਿਬ ਨੇ ਖੁਦ ਕਿਹਾ ਕਿ ਉਹਨਾਂ ਨੂੰ ਯਕੀਨ ਦਿਵਾਉਣਾ ਕਿ ਅਸੀਂ ਜਿਹਨੇ ਫਸਲ ਬੀਜੀ ਆ ਉਹਨੂੰ ਮੁਆਵਜ਼ਾ ਦਿਆਂਗੇ। ਔਰ ਕੇਂਦਰ ਸਰਕਾਰ ਨੇ ਬੰਦਿਸ਼ਾਂ ਲਾਈਆਂ ਹੋਈਆਂ, ਅਸੀਂ ਉਹਨੂੰ ਇਸੇ ਕਰਕੇ ਜਿਹੜਾ ਮਿਸ਼ਨ ਚੜ੍ਹਦੀ ਕਲਾ, ਉਹਦੇ ਵਿੱਚੋਂ ਸਾਰੇ ਜਿੰਨੇ ਵੀ ਉਹਦੇ ਖੇਤ ਆ, ਉਹਨਾਂ ਨੇ ਕਿਹਾ ਵੀ 5 ਏਕੜ ਤੋਂ ਵੱਧ ਨਹੀਂ ਦੇਣਾ, 6800 ਤੋਂ ਵੱਧ ਨਹੀਂ ਦੇਣਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਕੇਂਦਰ ਸਰਕਾਰ ਵੀ ਜਿਹੜਾ ਹੈਗਾ ਉਹ ਜਿਹੜੇ ਨਾਰਮਸ ਆ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਦੀ ਚਿੱਠੀ ਆ, ਉਹਦੇ ਤੇ ਅਮਲ ਕਰਦੇ ਹੋਏ ਰਿਲੈਕਸ ਕਰਨਗੇ ਉਹਨਾਂ ਨੂੰ। ਜਿਸ ਤਰ੍ਹਾਂ ਜਿਹੜੀ ਮੰਗ ਕੀਤੀ ਹੈ ਮੁੱਖ ਮੰਤਰੀ ਸਾਹਿਬ ਨੇ, ਜੋ ਉਹਨਾਂ ਦੀ ਸਿਆਸਤ ਹੈ ਉਹਨਾਂ ਨੂੰ ਮੰਨਣਗੇ। ਤੇ ਮੈਂ ਲੋਕਾਂ ਨੂੰ ਯਕੀਨ ਦਿਵਾਉਣਾ ਕਿ ਤੁਸੀਂ ਇਸ ਵੇਲੇ ਸਾਰਾ ਸਰਕਾਰ ਦਾ ਅਮਲਾ ਔਰ ਸਾਰੇ ਸਾਡੇ ਐਨਜੀਓ ਔਰ ਜਿੰਨੇ ਵੀ ਪੰਜਾਬੀ ਆ ਔਰ ਦੇਸ਼ ਵਾਸੀ ਨਾਨਕ ਨਾਮ ਲੇਵਾ ਸੰਗਤ ਹੈ, ਚਾਹੇ ਪੰਜਾਬ 'ਚ ਰਹਿੰਦੇ ਆ, ਦੇਸ਼ 'ਚ ਰਹਿੰਦੇ ਆ, ਵਿਦੇਸ਼ 'ਚ ਰਹਿੰਦੇ ਆ, ਸਾਰੇ ਤੁਹਾਡੇ ਨਾਲ ਖੜੇ ਆ। ਤੁਹਾਨੂੰ ਅਸੀਂ ਇਕੱਲੇ ਨਹੀਂ ਮਹਿਸੂਸ ਕਰਨ ਦਿਆਂਗੇ। ਤੁਹਾਡੀ ਜ਼ਿੰਦਗੀ ਦੁਬਾਰਾ ਲੀਹ ਤੇ ਲੈ ਕੇ ਆਵਾਂਗੇ, ਉਦੋਂ ਤੱਕ ਤੁਹਾਡੇ ਨਾਲ ਖੜੇ ਆ। ਜਦੋਂ ਤੁਸੀਂ ਕਹੋਗੇ ਕਿ ਹੁਣ ਅਸੀਂ ਬਿਲਕੁਲ ਠੀਕ ਆ, ਤਾਂ ਅਸੀਂ ਜਿਹੜਾ ਹੈਗਾ ਆਪਣੀਆਂ ਜਿਹੜੀਆਂ ਸਰਵਿਸਿਜ਼ ਆ ਕਿਤੇ ਜਾ ਕੇ ਹੋਰ ਜਿਹੜੀ ਦੂਜੇ ਪਾਸੇ ਜਾਵਾਂਗੇ। ਅਦਰਵਾਈਜ਼ ਜਿਹੜੇ ਤੁਹਾਡੇ ਖਾਸ ਕਰਕੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਜਿਹੜੇ ਵਰਸਟ ਅਫੈਕਟਡ ਆ, ਇਹਦੇ ਵਿੱਚ ਅਸੀਂ ਸਪੈਸ਼ਲ ਕੈਂਪ ਲਗਾ ਕੇ ਡੋਰ ਟੂ ਡੋਰ ਕਰ ਰਹੇ ਆ। ਫਿਊਮੀਗੇਸ਼ਨ ਹੋ ਰਹੀ ਹੈ, ਸਪਰੇਅ ਹੋ ਰਿਹਾ। ਤੁਸੀਂ ਸਿਰਫ ਇੰਨਾ ਕਰਨਾ ਕਿ ਤੁਹਾਨੂੰ ਪਾਣੀ ਦੀ ਪ੍ਰੋਬਲਮ ਹੈ, ਤੁਹਾਨੂੰ ਕੋਈ ਮੈਡੀਕਲ ਪ੍ਰੋਬਲਮ ਹੋਵੇ, 104 ਨੰਬਰ, 104, 104 ਨੰਬਰ ਯਾਦ ਰੱਖੋ, ਉਹਦੇ ਤੇ ਕਾਲ ਕਰ ਦਿਓ। ਰੱਬ ਨਾ ਕਰੇ ਕਿਸੇ ਨੂੰ ਕੋਈ ਸਨੇਕ ਬਾਈਟ ਹੈ, ਕੋਈ ਪ੍ਰੈਗਨੈਂਟ ਲੇਡੀ ਹੈ, ਉਹਨੂੰ ਮਦਦ ਚਾਹੀਦੀ ਹੈ, ਕਿਸੇ ਨੂੰ ਕੋਈ ਹਾਰਟ ਦੀ ਪ੍ਰੋਬਲਮ ਹੈ, ਦਵਾਈ ਮੁੱਕੀ ਹੋਈ ਹੈ, ਕੋਈ ਮੈਡੀਕਲ ਪ੍ਰੋਬਲਮ ਹੈ, 104 ਨੰਬਰ ਤੇ ਕਾਲ ਕਰੋ। ਤੁਹਾਨੂੰ ਕੋਈ ਦਿੱਕਤ ਹੈ, ਹੋਰ ਕੋਈ ਵੀ ਦਿੱਕਤ ਹੈ, ਆਪਣੇ ਜਿਹੜੇ ਚੁਣੇ ਹੋਏ ਨੁਮਾਇੰਦੇ ਐਮਐਲਏ ਨੂੰ, ਸਰਪੰਚ ਨੂੰ, ਸਾਡੇ ਜਿਹੜੇ ਸਿਵਲ ਸਰਜਨ ਹੈ ਜਾਂ ਜਿਹੜੇ ਤੁਹਾਡੇ ਡਿਪਟੀ ਕਮਿਸ਼ਨਰ ਹੈ, ਸਿਵਲ, ਕਿਸੇ ਨੂੰ ਵੀ ਤੁਸੀਂ ਜਿਹੜਾ ਸਾਡੇ ਆਸ਼ਾ ਵਰਕਰ ਨੂੰ ਵੀ ਕਹੋਗੇ ਤਾਂ ਤੁਹਾਡੇ ਕੋਲੇ ਨਾਲ ਦੀ ਨਾਲ ਜਿਹੜੀ ਹਰ ਤਰ੍ਹਾਂ ਦੀ ਹਰ ਸੰਭਵ ਜਿਹੜੀ ਮਦਦ ਉਹ ਪਹੁੰਚ ਜਾਏਗੀ। ਉਹਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਇਸ ਦੁੱਖ ਦੀ ਘੜੀ 'ਚ ਸਾਰਾ ਪੰਜਾਬ, ਸਾਰੇ ਪੰਜਾਬੀ, ਸਾਰੇ ਦੇਸ਼ ਵਾਸੀ ਤੁਹਾਡੇ ਨਾਲ ਖੜੇ ਆ ਤੇ ਸਰਕਾਰ ਜਿਹੜੀ ਤੁਹਾਡੀ ਹੈ, 24 ਘੰਟੇ ਤੁਹਾਡੀ ਸਰਕਾਰ ਤੁਹਾਡੇ ਵਿੱਚ ਹੈ। ਤੇ ਮੈਂ ਤੁਹਾਨੂੰ ਇਹੀ ਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਅਸੀਂ ਇਸੇ ਤਰ੍ਹਾਂ ਜਿਹੜੀ ਸੇਵਾ ਕਰੀਏ ਔਰ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਜਿਹੜਾ ਸਾਨੂੰ ਗੁਰੂ ਨੇ ਗੁਰੂ ਮੰਤਰ ਦਿੱਤਾ, ਆਪਾਂ ਇਹਦੀ ਸਪਿਰਿਟ ਦੇ ਵਿੱਚ ਕੰਮ ਕਰਦੇ ਹੋਏ ਸਾਰੇ ਜਣੇ ਆਪਾਂ ਜਿਹੜੇ ਤੁਹਾਡੇ ਆਮ ਲੋਕਾਂ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਾਂਗੇ। ਬਹੁਤ ਬਹੁਤ ਧੰਨਵਾਦ।